ਪੰਜਾਬੀਓ, ਲਾਲੇ ਦੇ ਘਰੇ ਨਾ ਡਾਕਾ ਵੱਜ ਗਿਆ ਤੇ ਨਾਲ ਗੁਆਂਢੀ ਰਹਿੰਦੇ ਸੀਗੇ, ਇੱਕ ਹਰਿਆਣਵੀ ਸੀ ਤੇ ਇੱਕ ਰਾਜਸਥਾਨੀ ਸੀ। ਤੇ ਡਾਕਾ ਜਦੋਂ ਦਿਨ ਦਿਹਾੜੇ ਵੱਜਿਆ ਤਾਂ ਅਗਲੇ ਦਿਨ ਪਤਾ ਲੈਣ ਆ ਗਿਆ। ਪਹਿਲਾਂ ਤਾਂ ਰਾਜਸਥਾਨੀ ਆਇਆ। ਰਾਜਸਥਾਨੀ ਨੇ ਆ ਕੇ ਨਾ ਇੱਕ ਖੁੱਲ੍ਹੇ ਮੂੰਹ ਵਾਲੀ ਛੋਲਿਆਂ ਦੀ ਬੋਰੀ ਪਈ ਸੀ ਤੇ ਬੋਰੀ ਦੇ ਕੋਲੇ ਆ ਕੇ ਬਹਿ ਕੇ ਲਾਲਾ ਜੀ ਨੂੰ ਪੁੱਛਣ ਲੱਗ ਗਿਆ। ਕਹਿੰਦਾ, "ਲਾਲਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ?" ਲਾਲਾ ਜੀ ਕਹਿੰਦੇ, "ਪੁੱਛੋ ਨਾ।" ਇੰਨੀ ਗੱਲ ਕਹਿੰਦੇ ਕਹਿੰਦੇ ਉਹਨੇ ਭਾਈ ਆਪਦਾ ਹੱਥ ਜਿਹੜਾ ਸੀਗਾ, ਹੁਣ ਹਰਿਆਣਵੀ ਜਿਹੜੇ ਆਪਣੇ ਰਾਜਸਥਾਨੀ ਹੁੰਦੇ ਆ, ਖੁੱਲ੍ਹੇ ਡੁੱਲ੍ਹੇ ਹੁੰਦੇ ਆ, ਖੁਸ਼ਕ ਖੁਰਾਕਾਂ ਖਾਂਦੇ ਆ, ਮਾਰੂ ਖੁਰਾਕਾਂ ਖਾਂਦੇ ਆ, ਤੇ ਹੱਥ ਵੀ ਮਾਂ ਦੇ ਪੁੱਤ ਦਾ, ਮਾ ਕੇ ਜਿਹੜੀ JCB ਵਾਲੀ ਹੁੰਦੀ ਆ ਨਾ ਮੂਹਰੇ ਖੌਂਚਾ ਜਿਹਾ, ਉਹਦੇ ਜਿੱਡਾ ਸੀ। ਤੇ ਮਾਂ ਦੇ ਪੁੱਤ ਨੇ ਛੋਲਿਆਂ ਵਾਲੀ ਬੋਰੀ 'ਚ ਕੀ ਆ ਲੱਪ ਭਰ ਕੇ ਲਾਲਾ ਜੀ ਨੂੰ ਪੁੱਛਣ ਲੱਗ ਗਿਆ, "ਲਾਲਾ ਜੀ, ਫੇਰ ਵੀ ਦੱਸੋ ਤਾਂ ਸਹੀ ਕਿੰਨਾ ਕੁ ਨੁਕਸਾਨ ਹੋ ਗਿਆ?" ਇੰਨੀ ਗੱਲ ਕਰਦੇ ਕਰਦੇ ਮੁੱਠੀ ਮੂੰਹ 'ਚ ਪਾ ਲਈ ਛੋਲਿਆਂ ਦੀ ਤੇ ਲਾਲੇ ਦਾ ਚਿੱਤ ਖੁੱਸੀ ਜਾਵੇ। ਤੇ ਮੁੜ ਕੇ ਇੱਕ ਹਰਿਆਣਵੀ ਆ ਕੇ ਬਹਿ ਗਿਆ ਤੇ ਹਰਿਆਣਵੀ ਨੇ ਆ ਕੇ ਸੁੱਖ ਨਾਲ ਉਹਨੇ ਵੀ ਆ ਕੇ ਛੋਲਿਆਂ ਦੀ ਬੋਰੀ 'ਚੋਂ ਲੱਪ ਭਰ ਕੇ ਲਾਲਾ ਜੀ ਨੂੰ ਬੋਲਦਾ, "ਲਾਲਾ ਜੀ, ਫਿਰ ਡਾਕੇ 'ਚ ਨੁਕਸਾਨ ਕਿੰਨਾ ਕੁ ਹੋ ਗਿਆ?" ਤਾਂ ਫਿਰ ਲਾਲੇ ਨੇ ਵਿਚਾਰੇ ਨੇ ਝੁਰਦੇ ਜਿਹੇ ਨੇ ਆਖਿਆ, ਕਹਿੰਦਾ, "ਹਲੇ ਤਾਂ ਹਿਸਾਬ ਕਿਤਾਬ ਲਾਈ ਜਾਂਦੇ ਆ, ਹਜੇ ਕਿਹੜਾ ਮੁੱਕਿਆ ਜੀ।" ਉਹ ਕਹਿੰਦੇ, "ਕਿਵੇਂ?" ਉਹ ਕਹਿੰਦਾ ਵੀ ਰਾਤ ਤਾਂ ਜਿਹੜਾ ਮੈਂ ਕਿ ਕੱਲ੍ਹ ਡਾਕਾ ਪਿਆ ਸੀ, ਉਹਦਾ 32 ਕੁ ਲੱਖ ਰੁਪਈਆ ਲੁੱਟਿਆ ਸੀ, ਪਰ ਤੁਹਾਡੇ ਹੱਥ ਵਾਲੇ ਜੇ ਛੋਲੇ ਵਿੱਚ ਜੋੜ ਦਈਏ ਤਾਂ 770 ਰੁਪਏ ਦੀ ਲੁੱਟ ਹੋਰ ਵਿੱਚ, ਮੈਂ ਕਹਿੰਦਾ ਹਜੇ ਜੁੜੀ ਜਾਂਦੀ ਆ। ਹੁਣ ਇੰਨੀ ਗੱਲ ਸੁਣ ਕੇ, ਇਹ ਮਖੌਲ ਵਾਲੀ ਗੱਲ, ਕੋਈ ਚੁਟਕਲਾ ਨਹੀਂ ਹੈ, ਇੱਥੋਂ ਗੱਲ ਸ਼ੁਰੂ ਹੁੰਦੀ ਆ। ਮੈਂ ਗੱਲ ਮੂਹਰੇ ਲਿਖਿਆ ਕੀ ਆ ਟਾਈਟਲ ਦੇ ਵਿੱਚ ਕਿ ਲਾਲਾ ਲੁੱਟਿਆ ਗਿਆ, ਪੱਟੇ ਅਸੀਂ ਗਏ। ਗੱਲ ਇੱਥੋਂ ਸਮਝਣ ਦੀ ਲੋੜ ਆ ਜੇ ਪੰਜਾਬ ਦੇ ਸਕੇ ਹੋ, ਠੀਕ ਹੈ ਨਾ, ਜੇ ਪੁੱਤਾਂ ਦੇ ਸਕੇ ਹੋ ਤਾਂ ਗੱਲ ਦੀ ਗੰਭੀਰਤਾ ਨੂੰ ਹੁਣ ਸਮਝੋ, ਇਹ ਚੁਟਕਲਾ ਨਾ ਸਮਝ ਲਿਓ। ਹੁਣ ਗੱਲ ਕੀ ਵਾਪਰੀ ਆ, ਜਿਹੜੀ ਸਾਡੇ ਨਾਲ ਵਾਪਰੀ ਆ, ਅਸੀਂ ਪੱਟੇ ਕਿਵੇਂ ਗਏ ਆ, ਗੱਲ ਨੂੰ ਡੂੰਘਾਈ ਨਾਲ ਸਮਝਿਓ ਤੇ ਫਿਰ ਬੋਲਿਓ ਜਰੂਰ, ਕਮੈਂਟ ਜਰੂਰ ਕਰਿਓ ਤੇ ਸ਼ੇਅਰ ਜਰੂਰ ਕਰ ਦਿਓ, ਸ਼ੇਅਰ ਦਾ ਬਟਨ ਦੱਬ ਦਿਓ। ਹੁਣ ਮਸਲਾ ਪੂਰਾ ਸਮਝ ਲਓ, ਨਹੀਂ ਫਿਰ ਭਰਾ ਕਹਿ ਦਿੰਦਾ ਕਿ ਗੱਲ ਦੀ ਸਮਝ ਨਹੀਂ ਹੁੰਦੀ, ਉਹਦੇ ਤੇ ਬੋਲਣਾ ਨਹੀਂ ਚਾਹੀਦਾ। ਅੱਜ ਮੈਂ ਗੱਲ ਕੀ ਆ ਸਮਝਾਉਣੀ ਵੀ ਚਾਹੁੰਨਾ ਤੇ ਤੁਹਾਡੇ ਤੋਂ ਕੁਝ ਸਮਝਣੀ ਵੀ ਚਾਹੁੰਨਾ। ਕਹਿੰਦੇ ਤੀਜੀ ਵਿਸ਼ਵ ਜੰਗ ਆ ਜਿਹੜੀ, ਉਹ ਪਾਣੀ ਤੇ ਲੱਗੂਗੀ। ਓਏ ਸਾਡਾ ਤਾਂ ਤੀਜਾ ਘੱਲੂਘਾਰਾ ਹੀ ਪਾਣੀ ਤੇ ਹੋ ਗਿਆ। ਤੀਜਾ ਘੱਲੂਘਾਰਾ ਕਿਹੜਾ ਕਿਹਾ ਜਾਂਦਾ? 84। ਇਹ ਵਾਪਰੀ ਪਾਣੀ ਦੇ ਉੱਤੇ ਆ, ਕਿਉਂਕਿ ਕਪੂਰੀ ਦੇ ਮੋਰਚੇ ਤੋਂ ਲੜਾਈ ਸ਼ੁਰੂ ਹੁੰਦੀ ਆ, ਪਰ ਅਸਲ ਜਿਹੜੀ ਜੜ ਸੀ ਉਹਦਾ ਪਾਣੀ ਸੀ। ਤੇ ਹੁਣ ਲੁੱਟ ਕਿਵੇਂ ਹੋਈ ਆ, ਪੰਜ ਮੋਟੀਆਂ ਜਿਹੀਆਂ ਗੱਲਾਂ ਕੀ ਆ ਸਮਝਣ ਵਾਲੀਆਂ ਨੇ, ਜਿਹੜੀ ਕੀ ਆ ਲੁੱਟ ਅਜੇ ਵੀ ਜਾਰੀ ਆ। ਜਿਵੇਂ ਲਾਲੇ ਦੀ ਲੁੱਟ ਕਹਿੰਦੇ ਨਾ, ਲਾਲਾ ਕਹਿੰਦਾ ਹਲੇ ਤਾਂ ਕੀ ਆ ਲੁੱਟ ਕਿਹੜਾ ਮੁੱਕੀ ਆ ਜੀ, ਡਾਕਾ ਤਾਂ ਚੱਲੀ ਜਾਂਦਾ। ਉਹ ਡਾਕਾ ਸਾਡਾ ਅਜੇ ਵੀ ਚੱਲੀ ਜਾਂਦਾ। ਲਾਲੇ ਦੀ 32 ਲੱਖ ਦੀ ਲੁੱਟ ਹੋਈ ਸੀ ਨਾ, ਸਾਡੀ 32 ਲੱਖ ਕਰੋੜ ਦੀ ਲੁੱਟ ਹੋਈ ਆ। ਸਾਡਾ ਮੋਟਾ ਜਿਹਾ ਹਿਸਾਬ ਲਾਈਏ, ਪ੍ਰੀਤਮ ਸਿੰਘ ਕੁੰਮੇਦਾਣੀ ਨੇ 2010 ਦੇ ਵਿੱਚ ਇੱਕ ਐਸਟੀਮੇਟ ਲਾਇਆ ਸੀ, ਕਹਿੰਦੇ ਪਠਾਨਕੋਟ ਦੇ ਮਾਧੋਪੁਰ ਦੇ ਕੋਲ ਜਿਹੜਾ ਲੋਹੇ ਦਾ ਗੇਟ ਆ ਨਾ, ਥੋੜ੍ਹਾ ਜਿਹਾ ਲੀਕ ਆ, ਕਹਿੰਦੇ ਉੱਥੋਂ ਕਿ ਪੁਰਾਣੇ ਗੇਟ ਹੋਣ ਕਰਕੇ 100 ਕਿਊਸਿਕ ਪਾਣੀ ਉੱਥੋਂ ਨਿਕਲ ਜਾਂਦਾ। ਉਹਦਾ ਐਸਟੀਮੇਟ ਲਾ ਕੇ ਉਹਨੇ ਦੱਸਿਆ ਸੀ, ਕਹਿੰਦਾ ਵੀ 100 ਕਰੋੜ ਰੁਪਏ ਦਾ ਪਾਣੀ ਉੱਥੋਂ, ਕਹਿੰਦਾ ਕੀ ਆ, ਪਾਕਿਸਤਾਨ ਨੂੰ ਚਲਿਆ ਜਾਂਦਾ। ਤੇ ਜੋ ਉਸ ਹਿਸਾਬ ਨਾਲ ਆਪਾਂ ਪਾਣੀਆਂ ਦਾ ਮੁੱਲ ਲਾਈਏ ਨਾ, 2010 ਦੇ ਵਿੱਚ ਉਹਨੇ ਦੱਸਿਆ ਸੀ ਕਿ ਇਕੱਲੇ ਰਾਜਸਥਾਨ ਨੂੰ 14,000 ਕਰੋੜ ਦਾ ਪਾਣੀ ਇੱਕ ਸਾਲ ਦਾ ਜਾਂਦਾ। ਜੇ ਸਾਰਾ ਜੋੜ ਦਈਏ 22,000 ਕਰੋੜ ਦਾ ਵਿੱਚੇ ਹਰਿਆਣੇ ਨੂੰ ਪਾਣੀ ਜਾਈ ਜਾਂਦਾ।
ਤੇ ਹੁਣ ਅਸੀਂ ਮੰਗਦੇ ਕਿਉਂ ਆ? ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਕਾਨੂੰਨ ਬਣਿਆ, ਚਾਹੇ ਦੁਨੀਆ ਦਾ ਕਾਨੂੰਨ ਲਾਗੂ ਕਰ ਦਿਓ, ਉਹ ਸਾਡੇ ਤੇ ਚਾਹੇ ਸੂਬਿਆਂ ਵਾਲਾ ਕਾਨੂੰਨ ਇੰਡੀਆ ਵਾਲਾ ਲਾਗੂ ਕਰ ਦਿਓ, ਫੇਰ ਵੀ ਸਾਡਾ ਹੱਕ ਬਣਦਾ ਯਾਰ। ਹੱਕ ਕਿਵੇਂ ਬਣਦਾ? 1886 ਤੋਂ ਜੇ ਆਪਾਂ ਸ਼ੁਰੂਆਤ ਕਰ ਲਈਏ ਨਾ, ਪੰਜਾਬ ਦੇ ਵਿੱਚ ਅੰਗਰੇਜ਼ਾਂ ਦਾ ਰਾਜ ਸੀ ਤੇ ਅੰਗਰੇਜ਼ ਨਾਭਾ ਰਿਆਸਤ ਵਾਲਿਆਂ ਤੋਂ, ਪਟਿਆਲਾ ਤੇ ਜੀਂਦ ਰਿਆਸਤ ਵਾਲਿਆਂ ਤੋਂ ਪਾਣੀ ਦੀ ਰਾਇਲਟੀ ਲੈਂਦੇ ਸੀ, ਰਜਵਾੜਿਆਂ ਜਿਹੜੇ ਉਦੋਂ ਰਾਜੇ ਸੀ, ਤੇ ਪੰਜਾਬ ਦੇ ਵਿੱਚ ਰਾਜ ਅੰਗਰੇਜ਼ਾਂ ਦਾ ਸੀ। ਉਸ ਤੋਂ ਬਾਅਦ 1925 ਦੇ ਵਿੱਚ ਗੰਗ ਕਨਾਲ ਨਿਕਲਦੀ ਆ, ਬੀਕਾਨੇਰ ਦਾ ਰਾਜਾ ਗੰਗ ਸਿੰਘ ਜਿਹੜਾ ਹੈਗਾ, ਉਹ ਪਾਣੀ ਦੀ ਫਿਰ ਕੀ ਆ ਕੀਮਤ ਤੈਅ ਹੁੰਦੀ ਆ ਤੇ ਉਹ ਵੀ ਅੰਗਰੇਜ਼ਾਂ ਨੂੰ ਫਿਰ ਕੀ ਆ ਰੇਟ ਪੰਜਾਬ ਦੀ ਸਰਕਾਰ ਨੂੰ ਦਿੰਦਾ, ਜਿਹੜੀ ਪੰਜਾਬ ਦੀ ਹਕੂਮਤ ਹੁੰਦੀ ਆ। ਤੇ 1948 ਤੋਂ ਲੈ ਕੇ 1956 ਤੱਕ ਪੈਪਸੂ ਵੀ ਆ ਕੇ ਫਿਰ ਜਿਹੜਾ ਕੰਟਰੈਕਟ ਹੁੰਦਾ ਰੀਨਿਊ ਕਰਦਾ। ਹੁਣ ਮਸਲਾ ਸਮਝਣ ਵਾਲਾ ਦੋਸਤੋ, ਕੰਟਰੈਕਟ ਦਾ ਤੇ ਐਗਰੀਮੈਂਟ ਕੀ ਹੁੰਦਾ। ਹੁਣ ਮਸਲਾ ਇੱਥੇ ਹੀ ਮੇਨ ਆ, ਐਗਰੀਮੈਂਟ ਤੇ ਕੰਟਰੈਕਟ 'ਚ ਕੀ ਫਰਕ ਆ? ਸੀ ਐਗਰੀਮੈਂਟ ਕੀ ਆ, ਨਾਂ ਦਿੱਤੇ ਗਏ ਜਿਹੜੇ ਸਾਡੇ ਨਾਲ ਹੁਣ ਤੱਕ ਹੋਏ, ਸਾਡੀ ਲੁੱਟ ਹੋਈ। ਚਾਹੀਦਾ ਕੰਟਰੈਕਟ ਸੀ। ਕੰਟਰੈਕਟ ਦੇ ਵਿੱਚ ਹੁੰਦਾ ਕੀ ਆ? ਸਭ ਤੋਂ ਪਹਿਲਾਂ ਆਫਰ ਹੁੰਦਾ ਵੀ ਸਾਡੇ ਕੋਲੇ ਭਾਈ ਪਾਣੀ ਵਾਧੂ ਹੈ। ਉਦੋਂ ਬਾਅਦ ਫਿਰ ਕੀ ਆ, ਸੈਕੰਡ ਉਹਦਾ ਐਲੀਮੈਂਟ ਹੈਗਾ ਐਕਸੈਪਟੈਂਸ। ਫਿਰ ਐਕਸੈਪਟ ਕਰਦਾ ਮੂਹਰਲਾ ਵੀ ਹਾਂ ਭਾਈ ਮੈਨੂੰ ਪਾਣੀ ਦੀ ਲੋੜ ਹੈਗੀ, ਇੰਨਾ ਪਾਣੀ ਚਾਹੀਦਾ। ਫਿਰ ਕੀ ਆ, ਫਿਰ ਕੰਸੀਡਰ ਕੀਤਾ ਜਾਂਦਾ, ਫਿਰ ਰੇਟ ਤੈਅ ਕੀਤਾ ਜਾਂਦਾ ਵੀ ਇੰਨਾ ਰੇਟ ਹੋਊਗਾ। ਫਿਰ ਕਪੈਸਿਟੀ ਆਫ ਕੰਟਰੈਕਟ ਤੈਅ ਕੀਤਾ ਜਾਂਦਾ ਵੀ ਕੀ ਕੰਟਰੈਕਟ ਕਰਨ ਵਾਲੇ ਬੰਦਾ ਪਾਵਰ ਰੱਖਦਾ ਕੰਟਰੈਕਟ ਕਰਨ ਦੀ। ਇਹਨਾਂ ਸਾਰੀਆਂ ਗੱਲਾਂ, ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਕੀ ਆ, ਕਿੱਥੇ ਝੋਲ ਹੈਗਾ, ਉਹ ਸਮਝਿਓ। ਕਿਉਂਕਿ 1985 ਜਾ ਕੇ ਜਿਹੜਾ ਸਮਝੌਤਾ ਕੀ ਆ ਕੀਤਾ ਗਿਆ ਨਾ ਰਾਜੀਵ ਲੌਂਗੋਵਾਲ ਨਾਲ, ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਕੀ ਆ ਬਰੀਚ ਆ, ਉਹ ਇਹ ਗੱਲ ਦਾ ਕਪੈਸਿਟੀ ਟੂ ਕੰਟਰੈਕਟ ਜਿਹੜੀ ਹੈਗੀ ਆ। ਇੱਕ ਬੰਦਾ ਇੱਕ ਸਟੇਟ ਦੀ ਪਾਰਟੀ ਦਾ ਹੈੱਡ ਆ, ਨਾ ਕਿ ਸਟੇਟ ਦਾ ਹੈੱਡ ਆ, ਕੋਈ ਜਿੱਤੀ ਸਰਕਾਰ ਦਾ ਹੈੱਡ ਨਹੀਂ। ਇੱਕ ਸਟੇਟ ਦੇ ਵਿੱਚ ਕਿਸੇ ਪੋਲੀਟੀਕਲ ਪਾਰਟੀ ਦੇ ਹੈੱਡ ਨਾਲ ਕਾਹਦਾ ਸਮਝੌਤਾ ਪ੍ਰਧਾਨ ਮੰਤਰੀ ਦਾ? ਉਹ ਕਹਿਣਾ ਵੀ ਚੌਥਾ ਐਲੀਮੈਂਟ ਇਹ ਆ ਤੇ ਫਿਰ ਲੀਗੈਲਿਟੀ ਚੈੱਕ ਹੁੰਦੀ ਆ ਵੀ ਕਾਨੂੰਨਨ ਤੌਰ ਤੇ ਸਹੀ ਆ। ਇਹਨਾਂ ਪੰਜੇ ਫੈਕਟਰਾਂ ਦੇ ਉੱਤੇ ਜਿਹੜਾ ਅੱਜ ਤੱਕ ਸਾਡੇ ਨਾਲ ਹੋ ਰਿਹਾ ਐਗਰੀਮੈਂਟ, ਕਿਸੇ ਐਗਰੀਮੈਂਟ ਪਹਿਲੀ ਗੱਲ ਤਾਂ ਪਾਣੀਆਂ ਦੇ ਮਸਲੇ ਤੇ ਹੋ ਹੀ ਨਹੀਂ ਸਕਦਾ, ਠੀਕ ਹੈ ਨਾ? ਸਾਡੇ ਨਾਲ ਕੰਟਰੈਕਟ ਹੋ ਸਕਦਾ, ਪਰ ਸਾਡੇ ਨਾਲ ਹੋਇਆ ਕੀ? ਪੰਜ ਸੰਨ ਯਾਦ ਕਰਨ ਵਾਲੇ ਆ। 1955 ਦੇ ਵਿੱਚ ਪਹਿਲਾਂ, ਠੀਕ ਹੈ, ਉੱਥੇ ਆ ਕੇ ਗੁਲਜ਼ਾਰੀ ਲਾਲ ਨੰਦਾ, ਜਿਹੜਾ ਉਸ ਸਮੇਂ ਦਾ ਕੀ ਹੈ ਇਸ ਮਹਿਕਮੇ ਦੇ ਨਾਲ ਜੁੜਿਆ ਹੋਇਆ ਬੰਦਾ ਸੀ, ਠੀਕ ਹੈ, ਉਹ ਬੰਦਾ ਫਿਰ ਕੀ ਹੈ ਚੇਅਰਮੈਨ ਵੀ ਹੁੰਦਾ ਵਾਟਰ ਮਹਿਕਮੇ ਉਹਦਾ ਸਾਰੇ ਦਾ, ਤੇ ਉਹ ਬੰਦਾ ਸਾਡੀ ਪਹਿਲੀ ਲੁੱਟ ਕਰਾਉਂਦਾ। ਉਹ ਬੰਦਾ ਆ ਕੇ ਪਾਣੀਆਂ ਦੀ ਵੰਡ ਵੀ ਕਰ ਦਿੰਦਾ ਤੇ ਵੰਡ ਕਰਨ ਤੋਂ ਬਾਅਦ ਜਿਹੜਾ ਰੇਟ ਤੈਅ ਹੋਣਾ ਸੀ ਪਾਣੀ ਦਾ, ਜਿਹੜਾ ਅਸੀਂ ਲੈਣਾ ਸਾਡਾ ਹੱਕ ਬਣਦਾ ਸੀ, ਉਹ ਕਹਿੰਦਾ ਬਾਅਦ ਚ ਤੈਅ ਕੀਤਾ ਜਾਊ। ਉਹ ਬਾਅਦ ਕਦੇ ਆਈ ਨਹੀਂ। 1955 ਤੋਂ ਬਾਅਦ ਦੋਸਤੋ 1966 ਦੇ ਵਿੱਚ ਪੰਜਾਬ ਪੁਨਰਗਠਨ ਹੁੰਦਾ ਤੇ ਉਦੋਂ ਫਿਰ 78, 79, 80 ਧਾਰਾ ਵਿੱਚ ਐਡ ਕਰ ਦਿੱਤੀ ਜਾਂਦੀ ਹੈ ਤੇ ਸਾਰੇ ਸਾਡੇ ਹੱਕ ਖੋਹ ਲਏ ਜਾਂਦੇ ਆ। ਇਸੇ 78, 79, 80 ਧਾਰਾ ਨੂੰ ਤੁੜਾਉਣ ਵਾਸਤੇ ਜੇ ਤੁਸੀਂ ਇਕੱਠੇ ਨਾ ਹੋਏ, ਯਾਦ ਰੱਖਿਓ ਇੱਥੇ ਸਾਰੇ ਉੱਜੜਾਂਗੇ। 78, 79, 80 ਧਾਰਾ ਵਾਸਤੇ ਸਾਰੇ ਕਿਸਾਨ ਜਥੇਬੰਦੀਆਂ ਨੂੰ, ਮੈਂ ਕਹਿਣਾ ਪੰਜਾਬ ਦੇ ਸੀਐਮ ਭਗਵੰਤ ਮਾਨ ਨੂੰ ਵੀ ਮੂਹਰੇ ਲਾਉਣਾ ਪਊ ਵੀ ਚੱਲ ਦਿੱਲੀ ਜਾ ਕੇ, ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀ ਨਾ, ਉਹ ਮੋਰਚਾ ਅਸਲ 'ਚ 78, 79, 80 ਧਾਰਾ ਤੁੜਾਉਣ ਵਾਸਤੇ ਲਾ ਲਓ। ਸਾਡੇ ਝੋਨੇ ਵਾਲੇ ਰਫੜ, ਜਿਹੜੇ ਹੋਰ ਰਫੜ ਨੇ ਜਿੰਨੇ, ਸਾਰੇ ਮੁੱਕ ਜਾਣੇ ਆ।
ਹਰੇਕ ਚੀਜ਼ ਦਾ ਰਫੜ ਹੀ ਮੁੱਕ ਜਾਣਾ ਤੇ ਪੰਜਾਬ ਨਾਲੋਂ ਤਕੜਾ ਦੁਨੀਆ ਦਾ ਕੋਈ, ਮੈਂ ਕਹਿਣਾ, ਖਿੱਤਾ ਨਹੀਂ ਰਹਿਣਾ। 78 ਧਾਰਾ ਦੇ ਵਿੱਚ ਹੈ ਕੀ? ਪਾਣੀਆਂ ਦੀ ਵੰਡ ਦਾ ਜਿਹੜਾ ਮੈਂ ਕਿਹਾ ਅਧਿਕਾਰ ਸੀ, ਉਹ ਸੈਂਟਰ ਆਪਦੇ ਕੋਲ ਲੈ ਗਿਆ। ਹਾਲਾਂਕਿ ਜਿਹੜਾ ਸੰਵਿਧਾਨ ਦਾ 7th schedule ਆ, ਸੱਤਵਾਂ ਜਿਹੜਾ ਸ਼ਡਿਊਲ ਆ, ਉਹਦੇ ਮੁਤਾਬਕ ਜਿਹੜਾ ਪਾਣੀਆਂ ਦਾ ਮਸਲਾ ਗਾ, ਇਹ ਸਾਰਾ ਦੋਸਤੋ ਸਟੇਟ ਮੈਟਰ ਆ, ਸਟੇਟ ਲਿਸਟ ਦੇ ਵਿੱਚ ਸ਼ਾਮਲ ਸੀ। 78 ਧਾਰਾ 'ਚ ਉਹ ਆਪਦੇ ਕੋਲੇ ਲੈ ਗਏ। 79 ਧਾਰਾ 'ਚ ਜਿਹੜੀ ਨਹਿਰਾਂ ਦੀ ਉਸਾਰੀ ਆ, ਉਹਦਾ ਅਧਿਕਾਰ ਵੀ ਕੀ ਆ, ਆਪਦੇ ਕੋਲੇ ਲੈ ਗਿਆ ਸੈਂਟਰ। ਤੇ ਲਾਸਟ ਜਿਹੜਾ ਕੀ ਆ, 80 ਧਾਰਾ ਗਈ, ਉਹਦੇ ਵਿੱਚ ਜਿਹੜੇ ਉਹਦੇ ਉੱਤੇ ਪ੍ਰੋਜੈਕਟ ਲੱਗਦੇ ਆ, ਠੀਕ ਆ, ਡੈਮ ਬਣਦੇ ਆ, ਕੋਈ ਬਿਜਲੀ ਘਰ ਬਣਦੇ ਆ, ਠੀਕ ਹੈ ਨਾ, ਉਹਨਾਂ ਸਾਰਿਆਂ ਦਾ ਜਿਹੜਾ ਕੰਟਰੋਲ ਆ, ਉਹ ਵੀ ਸਾਰਾ ਸੈਂਟਰ ਆਪਦੇ ਕੋਲੇ ਲੈ ਗਿਆ 1966 ਦੇ ਵਿੱਚ। ਉਹਦੇ ਖਿਲਾਫ ਫਿਰ ਕੀ ਆ, ਮੈਂ ਕਹਿਣਾ ਉਸ ਸਮੇਂ ਦੇ ਮੈਂ ਕਿ ਜਿਹੜੇ ਸਾਡੇ ਪੋਲੀਟੀਸ਼ੀਅਨ ਸੀ, ਲੜਦੇ ਵੀ ਰਹੇ ਆ, ਮੰਗਾਂ ਵੀ ਉਠਾਉਂਦੇ ਰਹੇ ਆ, ਪਰ ਉਦੋਂ ਬਾਅਦ 1976 ਦੇ ਵਿੱਚ ਆ ਕੇ ਫਿਰ ਇੰਦਰਾ ਅਕੋਰਡ ਆ ਜਾਂਦਾ, ਕਿਉਂਕਿ ਅਸੀਂ ਉਦੋਂ ਕੀ ਆ, ਜਿਹੜੇ ਅਕਾਲੀ ਦਲ, ਮੈਂ ਕਹਿਣਾ ਨਾ ਪੰਜਾਬ ਦੀ ਰੀੜ੍ਹ ਦੀ ਹੱਡੀ ਅਕਾਲੀ ਦਲ ਸੀ, ਉਹ ਉਦੋਂ ਕੀ ਆ ਲੜਾਈ ਲੜਿਆ ਸੀ ਐਮਰਜੈਂਸੀ ਦੇ ਟਾਈਮ। ਉਸੇ ਐਮਰਜੈਂਸੀ ਦਾ ਬਦਲਾ ਲੈਣ ਖਾਤਰ ਉਦੋਂ ਫਿਰ ਇੰਦਰਾ ਗਾਂਧੀ ਨੇ ਇੰਦਰਾ ਅਕੋਰਡ ਲਿਆਂਦਾ, ਜਿਹੜਾ 1966 ਨਾਲੋਂ ਵੀ ਸਾਡੇ ਵਾਸਤੇ ਖਤਰਨਾਕ ਸਾਬਤ ਹੋਇਆ ਤੇ ਪਾਣੀਆਂ ਦੀ ਵੰਡ ਬਹੁਤ ਜ਼ਿਆਦਾ ਮਾੜੇ ਢੰਗ ਨਾਲ ਕਰਕੇ ਸਾਰੇ ਜਿਹੜੇ ਕੀ ਆ ਸਾਡੇ ਹਿੱਸੇ ਦਾ ਸਾਰਾ ਪਾਣੀ ਚੱਕ ਕੇ ਰਾਜਸਥਾਨ ਨੂੰ ਤੇ ਹਰਿਆਣੇ ਨੂੰ ਦੇਤਾ, ਜਿਹੜਾ ਕਿ ਸਾਡੇ ਤੇ ਲਾਗੂ ਨਹੀਂ ਹੋ ਸਕਦਾ ਸੀ। ਉਹਦੇ ਖਿਲਾਫ ਉਦੋਂ ਚਾਰਾਜੋਈ ਕਰਦੇ ਵੀ ਰਹੇ, ਪਰ ਫਾਲ ਪੁੱਗੀ ਨਹੀਂ। ਅਖੀਰ ਨੂੰ ਫਿਰ ਜਦੋਂ ਕੀ ਆ ਦੁਬਾਰੇ ਸਰਕਾਰ ਬਣ ਗਈ, ਉਹ ਸਰਕਾਰ ਬਣਾਉਣ ਤੋਂ ਪਹਿਲਾਂ ਇੰਦਰਾ ਗਾਂਧੀ ਵਰਗੇ ਨੇ ਬਾਦਲਾਂ ਨਾਲ ਸਮਝੌਤਾ ਕਰਨਾ ਵੀ ਚਾਹਿਆ ਸੀ। ਤਰਲੋਚਨ ਸਿੰਘ ਦੀ ਇੰਟਰਵਿਊ ਸੁਣ ਲਿਓ। ਪਰ ਬਾਦਲ ਕਿਆਂ ਨੂੰ ਸਰਕਾਰ ਬਣਾਉਣ ਖਾਤਰ ਉਹਨਾਂ ਨੇ ਕਿਸੇ ਗੱਲ ਤੇ ਨਿਬੇੜਾ ਨਹੀਂ ਕੀਤਾ। ਜੇ ਨਿਬੇੜਾ ਉਦੋਂ ਹੋ ਜਾਂਦਾ ਕਿਸੇ ਨਾ ਕਿਸੇ ਮੁੱਦੇ ਤੇ, ਉਹ ਸਰਕਾਰ ਛੱਡ ਕੇ ਸਾਰਾ ਕੁਝ ਕਰਨ ਨੂੰ ਤਿਆਰ ਹੋ ਗਈ ਸੀ। ਮੈਂ ਕਹਿਣਾ ਨਾ 84 ਵਾਪਰਦਾ, ਨਾ ਪਾਣੀਆਂ ਦੇ ਰਫੜ ਪੈਂਦੇ, ਸਾਰਾ ਕੁਝ ਨਿਬੜਨ ਨੂੰ ਤਿਆਰ ਸੀ।